ਬਾਂਦਰ ਤੇ ਮਗਰਮੱਛ। ਇੱਕ ਵਾਰ ਦੀ ਗੱਲ ਹੈ, ਇੱਕ ਸੁੰਦਰ ਜੰਗਲ ਵਿੱਚ ਨਦੀ ਦੇ ਕਿਨਾਰੇ ਇੱਕ ਜਾਮਣ ਦਾ ਰੁੱਖ ਸੀ। ਉਸ ਦੇ ਉੱਪਰ ਇੱਕ ਬਾਂਦਰ ਰਹਿੰਦਾ ਸੀ। ਨਦੀ ਦੇ ਦੂਜੇ ਪਾਸੇ ਇੱਕ ਮਗਰਮੱਛ ਆਪਣੀ ਵਹੁਟੀ ਦੇ ਨਾਲ ਰਹਿੰਦਾ ਸੀ। ਇੱਕ ਦਿਨ ਮਗਰਮੱਛ ਨਦੀ ਦੇ ਵਿੱਚ ਤੈਰਦਾ ਹੋਇਆ ਜਾਮਣ ਦੇ ਰੁੱਖ ਹੇਠ ਆ ਕੇ ਆਰਾਮ ਕਰਨ ਲੱਗਾ। ਮਗਰਮੱਛ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਅਚਾਨਕ ਉਸ ਦੀ ਨਜ਼ਰ ਰੁੱਖ ਉੱਪਰ ਲੱਗੇ ਜਾਮਣਾਂ ਤੇ ਪਈ ਤਾਂ ਉਸ ਦੀ ਭੁੱਖ ਹੋਰ ਵੀ ਜ਼ਿਆਦਾ ਤੇਜ਼ ਹੋ ਗਈ। ਰੁੱਖ ਉੱਤੇ ਬੈਠਾ ਹੋਇਆ ਬਾਂਦਰ ਇਹ ਸਭ ਦੇਖ ਰਿਹਾ ਸੀ। ਉਸ ਨੇ ਮਗਰਮੱਛ ਨੂੰ ਖਾਣ ਦੇ ਲਈ ਜਾਮਣ ਤੋੜ ਕੇ ਦੇ ਦਿੱਤੇ। ਮਗਰਮੱਛ ਮਿੱਠੇ ਜਾਮਣ ਖਾ ਕੇ ਬਹੁਤ ਖੁਸ਼ ਹੋਇਆ ਤੇ ਉਸ ਦੀ ਭੁੱਖ ਵੀ ਮਿਟ ਗਈ ਸੀ। ਮਗਰਮੱਛ ਨੇ ਬਾਂਦਰ ਦਾ ਧੰਨਵਾਦ ਕੀਤਾ। ਬਾਂਦਰ ਮਗਰਮੱਛ ਨੂੰ ਕਹਿਣ ਲੱਗਾ ਕਿ ਜਦੋਂ ਵੀ ਤੁਹਾਡਾ ਜਾਮਣ ਖਾਣ ਨੂੰ ਦਿਲ ਕਰੇ ਤਾਂ ਤੁਸੀਂ ਇੱਥੇ ਆ ਜਾਇਆ ਕਰੋ। ਇਸ ਤਰ੍ਹਾਂ ਉਹ ਦੋਵੇਂ ਦੋਸਤ ਬਣ ਗਏ। ਮਗਰਮੱਛ ਰੋਜ਼ ਹੀ ਜਾਮਣ ਖਾਣ ਆਉਣ ਲੱਗਾ। ਉਹ ਦੋਨੋਂ ਜਾਣੇ ਖੂਬ ਖੇਡਦੇ ਤੇ ਇੱਕ ਦੂਜੇ ਨਾਲ ਬਹੁਤ ਗੱਲਾਂ ਬਾਤਾਂ ਕਰਦੇ। ਇੱਕ ਦਿਨ ਬਾਂਦਰ ਨੇ ਮਗਰਮੱਛ ਨੂੰ ਜਾਮਣ ਖਾਣ ਤੋਂ ਬਾਅਦ ਥੋੜ੍ਹੇ ਜਾਮਣ ਮਗਰਮੱਛ ਨੂੰ ਉਸ ਦੀ ਵਹੁਟੀ ਦੇ ਖਾਣ ਦੇ ਲਈ ਦੇ ਦਿੱਤੇ। ਘਰ ਜਾ ਕੇ ਮਗਰਮੱਛ ਨੇ ਆਪਣੀ ਵਹੁਟੀ ਨੂੰ ਆਪਣੇ ਮਿੱਤਰ ਬਾਂਦਰ ਬਾਰੇ ਦੱਸਿਆ। ਉਸ ਦੀ ਵਹੁਟੀ ਨੂੰ ਜਾਮਣ ਬਹੁਤ ਮਿੱਠੇ ਤੇ ਸਵਾਦ ਲੱਗੇ। ਉਹ ਸੋਚਣ ਲੱਗੀ ਕਿ ਜਿਹੜਾ ਬਾਂਦਰ ਰੋਜ਼ ਇੰਨੇ ਮਿੱਠੇ ਜਾਮਣ ਖਾਂਦਾ ਹੈ, ਉਸ ਦਾ ਦਿਲ ਕਿੰਨਾ ਸਵਾਦ ਹੋਵੇਗਾ। ਉਹ ਬਾਂਦਰ ਦਾ ਦਿਲ ਖਾਣ ਦਾ ਬਹਾਨਾ ਲੱਭਣ ਲੱਗੀ। ਅਗਲੇ ਹੀ ਦਿਨ ਉਹ ਬਿਮਾਰ ਹੋਣ ਦਾ ਨਾਟਕ ਕਰਦੀ ਹੋਈ ਮਗਰਮੱਛ ਨੂੰ ਕਹਿਣ ਲੱਗੀ ਕਿ ਮੈਂ ਤਦ ਹੀ ਠੀਕ ਹੋ ਸਕਦੀ ਹਾਂ ਜੇ ਤੁਸੀਂ ਮੈਨੂੰ ਖਾਣ ਦੇ ਲਈ ਬਾਂਦਰ ਦਾ ਦਿਲ ਲਿਆ ਕੇ ਦੇਵੋ। ਮਗਰਮੱਛ ਵਿਚਾਰਾ ਸੋਚਾਂ ਵਿੱਚ ਪੈ ਗਿਆ। ਪਹਿਲਾਂ ਤਾਂ ਉਸਨੇ ਆਪਣੀ ਵਹੁਟੀ ਨੂੰ ਜਵਾਬ ਦੇ ਦਿੱਤਾ।
ਉਸ ਦੀ ਵਹੁਟੀ ਜਿੱਦ ਕਰਦੀ ਹੋਈ ਕਹਿਣ ਲੱਗੀ, "ਮੈਨੂੰ ਲੱਗਦਾ ਕਿ ਤੁਹਾਨੂੰ ਮੇਰੀ ਸਿਹਤ ਨਾਲੋਂ ਜ਼ਿਆਦਾ ਫਿਕਰ ਆਪਣੇ ਦੋਸਤ ਬਾਂਦਰ ਦੀ ਹੈ ਤੇ ਤੁਸੀਂ ਮੇਰੇ ਨਾਲੋਂ ਜ਼ਿਆਦਾ ਪਿਆਰ ਆਪਣੇ ਦੋਸਤ ਬਾਂਦਰ ਨੂੰ ਕਰਦੇ ਹੋ।" ਆਪਣੀ ਵਹੁਟੀ ਦੇ ਜ਼ਿਆਦਾ ਜਿੱਦ ਕਰਨ ਤੇ ਮਗਰਮੱਛ ਮੰਨ ਜਾਂਦਾ ਹੈ ਤੇ ਉਹ ਨਦੀ ਦੇ ਦੂਸਰੇ ਪਾਸੇ ਬਾਂਦਰ ਨੂੰ ਲਿਆਉਣ ਦੇ ਲਈ ਉਸ ਕੋਲ ਪਹੁੰਚ ਜਾਂਦਾ ਹੈ। ਆਪਣੇ ਦੋਸਤ ਮਗਰਮੱਛ ਨੂੰ ਦੇਖ ਕੇ ਬਾਂਦਰ ਬਹੁਤ ਖੁਸ਼ ਹੁੰਦਾ ਹੈ। ਉਹ ਮਗਰਮੱਛ ਨੂੰ ਖਾਣ ਦੇ ਲਈ ਮਿੱਠੇ ਜਾਮਣ ਦਿੰਦਾ ਹੈ ਤਾਂ ਮਗਰਮੱਛ ਬਾਂਦਰ ਨੂੰ ਕਹਿਣ ਲੱਗਦਾ ਹੈ ਕਿ ਮੇਰੀ ਵਹੁਟੀ ਨੇ ਅੱਜ ਤੁਹਾਨੂੰ ਖਾਣੇ ਦੇ ਲਈ ਦਾਵਤ ਦਿੱਤੀ ਹੈ। ਤਾਂ ਬਾਂਦਰ ਕਹਿਣ ਲੱਗਾ ਕਿ ਤੁਹਾਡਾ ਘਰ ਤਾਂ ਨਦੀ ਦੇ ਦੂਸਰੇ ਪਾਸੇ ਹੈ, ਮੈਨੂੰ ਤਾਂ ਤੈਰਨਾ ਵੀ ਨਹੀਂ ਆਉਂਦਾ, ਮੈਂ ਕਿਵੇਂ ਜਾਵਾਂਗਾ? ਮਗਰਮੱਛ ਬਾਂਦਰ ਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਆਪਣੀ ਪਿੱਠ ਤੇ ਬਿਠਾ ਕੇ ਲੈ ਜਾਵਾਂਗਾ। ਇੰਨਾ ਕਹਿ ਕੇ ਮਗਰਮੱਛ ਨੇ ਬਾਂਦਰ ਨੂੰ ਆਪਣੀ ਪਿੱਠ ਤੇ ਬਿਠਾ ਲਿਆ ਤੇ ਨਦੀ ਪਾਰ ਕਰਨ ਲੱਗਾ। ਪਾਣੀ ਦੇ ਵਿਚਕਾਰ ਜਾ ਕੇ ਜਦੋਂ ਮਗਰਮੱਛ ਨੇ ਬਾਂਦਰ ਨੂੰ ਦੇਖਿਆ ਤਾਂ ਉਹ ਕਾਫੀ ਖੁਸ਼ ਨਜ਼ਰ ਆ ਰਿਹਾ ਸੀ। ਮਗਰਮੱਛ ਨੇ ਬਾਂਦਰ ਨੂੰ ਆਪਣੀ ਵਹੁਟੀ ਦੀ ਸਾਰੀ ਗੱਲ ਦੱਸ ਦਿੱਤੀ। ਉਸਨੇ ਬਾਂਦਰ ਨੂੰ ਕਿਹਾ ਕਿ ਮੇਰੀ ਵਹੁਟੀ ਅੱਜ ਤੁਹਾਡਾ ਦਿਲ ਕੱਢ ਕੇ ਖਾਵੇਗੀ। ਬਾਂਦਰ ਬਹੁਤ ਚਲਾਕ ਸੀ। ਇੰਨਾ ਸੁਣਦੇ ਹੀ ਉਹ ਕਹਿਣ ਲੱਗਾ, "ਬਸ ਇੰਨੀ ਕੁ ਗੱਲ? ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਆਪਣਾ ਦਿਲ ਤਾਂ ਮੈਂ ਜਾਮਣ ਦੇ ਰੁੱਖ ਤੇ ਹੀ ਭੁੱਲ ਆਇਆ ਹਾਂ। ਵਾਪਸ ਚੱਲੋ, ਆਪਾਂ ਹੁਣੇ ਲੈ ਕੇ ਆਉਂਦੇ ਹਾਂ।" ਮਗਰਮੱਛ ਵਾਪਸ ਜਾਮਣ ਦੇ ਰੁੱਖ ਵੱਲ ਚੱਲ ਪਿਆ। ਕਿਨਾਰੇ ਤੇ ਪਹੁੰਚ ਕੇ ਬਾਂਦਰ ਛਾਲ ਮਾਰ ਕੇ ਜਾਮਣ ਦੇ ਰੁੱਖ ਤੇ ਚੜ੍ਹ ਗਿਆ ਤੇ ਮਗਰਮੱਛ ਨੂੰ ਕਹਿਣ ਲੱਗਾ, "ਬੇਵਕੂਫ, ਕੋਈ ਆਪਣਾ ਦਿਲ ਬਾਹਰ ਰੱਖ ਕੇ ਵੀ ਭਲਾ ਜਿਉਂਦਾ ਰਹਿ ਸਕਦਾ? ਮੈਂ ਤੁਹਾਨੂੰ ਆਪਣਾ ਦੋਸਤ ਸਮਝਦਾ ਸੀ, ਤੁਹਾਨੂੰ ਖਾਣ ਦੇ ਲਈ ਰੋਜ਼ ਫਲ ਦਿੰਦਾ ਸੀ। ਤੁਸੀਂ ਮੇਰੀ ਦੋਸਤੀ ਦੀ ਇਹ ਕਦਰ ਪਾਈ? ਚਲੇ ਜਾਓ ਇੱਥੋਂ, ਤੁਸੀਂ ਦੋਸਤ ਕਹਾਉਣ ਦੇ ਲਾਇਕ ਨਹੀਂ ਹੋ।" ਇਹ ਸੁਣ ਕੇ ਮਗਰਮੱਛ ਬਹੁਤ ਸ਼ਰਮਿੰਦਾ ਹੋ ਗਿਆ ਤੇ ਉੱਥੋਂ ਚਲਿਆ ਗਿਆ।
ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਮੁਸੀਬਤ ਦੇ ਸਮੇਂ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਸਗੋਂ ਬਾਂਦਰ ਵਾਂਗ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਆਪਣੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਹੋਰ ਨਵੀਆਂ ਤੇ ਪੁਰਾਣੀਆਂ ਕਹਾਣੀਆਂ ਵੇਖਣ ਦੇ ਲਈ ਸਾਡਾ YouTube channel like, share ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।